ਸਾਨੂੰ ਟ੍ਰਿਲੀਅਨ ਇਅਰਸ ਹੋ ਗਏ ਟਰੈਵਲ ਕਰਦੇ ਨੂੰ, ਆਪਣੀ ਰੀਅਲ ਫਾਰਮ ਭੁੱਲਣ ਕਰਕੇ ਅਸੀਂ ਮਟੀਰੀਅਲਿਸਟਿਕ ਵਰਲਡ ਨੂੰ ਸੱਚ ਮੰਨ ਬੈਠੇ, ਜਿਹੜੀ ਕਿ ਰਿਐਲਿਟੀ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਮਝਣ ਦਾ ਵਿਸ਼ਾ ਸੀਗੀ, ਅਸੀਂ ਸਿਰਫ ਪੜ੍ਹਨ ਤੇ ਲਾਤੀ ਦੁਨੀਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਹੁਣ ਮਨ ਕੀ, ਮਨ ਨੂੰ ਕੀ ਕਿਹਾ? ਤੂੰ ਜੋਤ ਸਰੂਪ ਹੈ। ਇਹਦਾ ਮਤਲਬ ਮਨ ਨੂੰ ਪਤਾ ਨਹੀਂ ਸੀਗਾ, ਮਨ ਕੋਲ ਨੌਲੇਜ ਨਹੀਂ ਸੀਗੀ। ਤੇ ਮਨ ਨੂੰ ਜਦੋਂ ਇਹ ਨੌਲੇਜ ਦਿੱਤੀ ਗਈ ਗੁਰੂ ਸਾਹਿਬ ਵੱਲੋਂ ਵੀ ਤੂੰ ਤਾਂ ਜੋਤ ਹੈ, ਤੂੰ ਕਿਹੜੇ ਕਲੇਸ਼ਾਂ 'ਚ ਪਿਆ ਹੋਇਆ, ਤੂੰ ਛੱਡ ਪਰੇ, ਤੇਰੀ ਜ਼ਮੀਨ ਦੱਬ ਲਈ, ਇੱਕ ਕਿੱਲਾ ਦੱਬ ਲਿਆ, ਇਹ ਜਾਣ ਦੇ, ਇਹ ਤੂੰ ਇਹਦੇ ਲਈ ਨਹੀਂ ਜਨਮ ਲਿਆ ਹੈਗਾ, ਜ਼ਮੀਨਾਂ ਲਈ, ਕਲੇਸ਼ ਲਈ, ਝਗੜਿਆਂ ਲਈ। ਤੇਰਾ ਮੇਨ ਮੋਟਿਵ ਸੀਗਾ ਜਨਮ ਲੈਣ ਦਾ ਵੀ ਤੂੰ ਯੂਨੀਵਰਸ ਨਾਲ ਕਨੈਕਟ ਹੋ ਕੇ ਆਪਣੇ ਜਨਮ ਮਰਨ ਨੂੰ ਫੁੱਲ ਸਟਾਪ ਲਾ, ਅਦਰਵਾਈਜ਼ ਇਹ ਤਾਂ ਐਂਡ ਹੀ ਨਹੀਂ ਹੈਗਾ। ਹੁਣ ਤੁਸੀਂ ਇੱਕ ਨਾ ਮੈਂ ਤੁਹਾਨੂੰ ਗੱਲ ਸੁਣਾ, ਬੜੇ ਧਿਆਨ ਨਾਲ ਸੁਣੀ। ਹੁਣ ਤਾਂ ਮੈਂ Guru Granth Sahib Ji ਮਹਾਰਾਜ ਚੋਂ ਕੋਟ ਕੀਤਾ ਨਾ, ਮਨ ਤੂੰ ਜੋਤ ਸਰੂਪ ਹੈ। ਅਮਰੀਕਾ ਦੇ ਵਿੱਚ ਇੱਕ ਇੰਸਟੀਚਿਊਟ ਹੈ, ਉਹਦਾ ਨਾਮ ਹੈਗਾ ਸਾਇੰਟੋਲੋਜੀ। ਉੱਥੇ ਦਾ ਜਿਹੜਾ ਆਥਰ ਹੈ ਹੁਣ ਹੈ ਨਹੀਂਗਾ, ਐਲ ਰੌਨ ਹਬਰਡ ਇੱਕ ਆਥਰ ਹੈ। ਜੇ ਕਿਤੇ ਉਹ ਪੰਜਾਬ 'ਚ ਹੁੰਦਾ ਨਾ, ਲੋਕਾਂ ਨੇ ਉਹਨੂੰ ਬ੍ਰਹਮ ਗਿਆਨੀ ਬਣਾ ਕੇ ਪਦਵੀ ਦੇ ਕੇ ਉਹਦਾ ਡੇਰਾ ਬਣ ਜਾਣਾ ਸੀਗਾ, ਕਨਫਰਮ ਹੈ ਚੀਜ਼ ਇਹ।